ਕਾਂਗਰਸ ਦੇ ਸੰਸਦ ਮੈਂਬਰ Ravneet Bittu ਲੁਧਿਆਣਾ ਤੋਂ ਕਾਂਗਰਸ ਦਾ ਪੱਲਾ ਛੱਡ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲੈਂਦੇ ਨੇ।
Ravneet Bittu ਜੀ ਨੇ ਉਹਨਾਂ ਨੇ ਆਪਦੇ ਆਪ ਦੇ ਵਿੱਚ ਬਹੁਤ ਵਧੀਆ ਕੀਤਾ, ਕਿਉਂ ਕਰਕੇ ਉਹਨਾਂ ਨੂੰ ਜਿਹੜੀ ਇਸ ਵਾਰ ਬਿਲਕੁਲ ਵੀ ਵੋਟ ਨਹੀਂ ਸੀ ਪੈਣੀ।
ਹੂੰ
Ravneet Bittu ਇਕੱਲਾ ਜਿਹੜਾ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ, ਕਾਂਗਰਸ ਦਾ ਇੱਕ ਵਰਕਰ ਨਹੀਂ ਉਹਨਾਂ ਦੇ ਨਾਲ ਗਿਆ। ਅਤੇ ਜਿਹੜੀ ਬੀਜੇਪੀ ਦੀ ਸਰਕਾਰ ਆ, ਜਿਨ੍ਹਾਂ ਨੇ ਉਹਨੂੰ ਇੰਨੀ ਸਿਕਿਉਰਿਟੀ ਦਿੱਤੀ ਹੈ, ਜਿਹੜੀ ਉਹ ਆਪਣੀ ਸਿਕਿਉਰਿਟੀ ਬਚਾਉਣ ਵਾਸਤੇ ਅਤੇ ਕਰਕੇ ਜਿਹੜੇ ਬੰਦੇ ਨਾਲ ਸਮਝ ਲਓ ਵੀ ਸੌ ਬੰਦਾ ਸਿਕਿਉਰਿਟੀ ਦਾ, ਉਹ ਕਿੱਥੇ ਆਮ ਆਮ ਕਿਸੇ ਕਿਸੇ ਨਾ ਵਰਕਰ ਦੀ ਗੱਲ ਨਹੀਂ ਸੁਣ ਸਕਦਾ ਅਤੇ ਨਾ ਉਹਦਾ ਕੰਮ ਕਰ ਸਕਦਾ। ਉਹ ਬੇਅੰਤ ਸਿੰਘ ਦਾ ਪੋਤਾ, ਸਰਦਾਰ ਬੇਅੰਤ ਸਿੰਘ ਦਾ ਪੋਤਾ ਇਸ ਕਰਕੇ ਕਿਹਾ ਜਾਂਦਾ ਕਿਉਂ ਕਰਕੇ ਉਹਨਾਂ ਨੇ ਆਪਣੇ ਦਾਦੇ ਦੀ ਖੱਟੀ ਖਾਧੀ ਆ, ਉਹਨਾਂ ਦੀ ਕਮਾਈ ਕੀਤੀ ਉਹਨਾਂ ਨੇ ਖਾਧੀ ਆ।
ਹੂੰ
ਬੇਅੰਤ ਸਿੰਘ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ, ਨਾ ਕਿ Ravneet Bittu ਨੂੰ।
ਹੂੰ
ਬੇਅੰਤ ਸਿੰਘ ਦੇ ਪਰਿਵਾਰ ਦੀ ਸ਼ੋਭਾ ਕੀਤੀ ਆ ਪੂਰੇ ਪੰਜਾਬ ਦੇ ਵਿੱਚ। ਇਹ ਇਹਨੂੰ ਜਿੱਤੇ ਨਹੀਂ ਸਕਦਾ ਕੋਈ ਤਾਕਤ ਹੀ ਨਹੀਂ ਬੀਜੇਪੀ।
ਹੂੰ
ਮੋਦੀ ਸਾਹਿਬ ਇਹਦੇ ਵਾਰਡ ਮੁਹੱਲਿਆਂ 'ਚ ਰੈਲੀਆਂ ਕਰ ਲੈਣ ਵੀ ਤਾਂ ਵੀ ਇਹਨੂੰ ਜਿਤਾ ਨਹੀਂ ਸਕਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚਾਨਣਾ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਦਲ ਬਦਲੀਆਂ ਦਾ ਸਿਲਸਿਲਾ ਜਾਰੀ ਹੈ। ਹਰ ਇੱਕ ਆਗੂ ਪਾਰਟੀ ਆਪਣੀ ਪਾਰਟੀ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਦਾ ਪੱਲਾ ਫੜ ਰਿਹਾ ਹੈ। ਪਿਛਲੇ ਦਿਨੀ ਗੱਲ ਗੱਲਬਾਤ ਕਰੀਏ ਤਾਂ ਲੁਧਿਆਣਾ ਤੋਂ ਜਿਹੜੇ ਸੰਸਦ ਨੇ, ਪੰਜਾਬ ਕਾਂਗਰਸ ਦੇ ਸੰਸਦ ਸੀਗੇ Ravneet Singh Bittu, ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਜੇ ਕੱਲ੍ਹ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਤੋਂ ਸੰਸਦ ਰਹੇ ਜਲੰਧਰ ਤੋਂ ਸੁਸ਼ੀਲ ਰਿੰਕੂ, ਜਿਨ੍ਹਾਂ ਨੂੰ ਦੁਬਾਰਾ ਵੀ ਪਾਰਟੀ ਨੇ ਐਮਪੀ ਦੀ ਜਿਹੜੀ ਟਿਕਟ ਹੈ, ਲੋਕ ਸਭਾ ਚੋਣਾਂ ਦੀ ਟਿਕਟ ਦੇ ਦਿੱਤੀ ਸੀ, ਉਹ ਵੀ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਭਾਜਪਾ ਦਾ ਪੱਲਾ ਫੜ ਲੈਂਦੇ ਨੇ। ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪੰਜਾਬ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ Parminder Tiwari ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤਿਵਾੜੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ D five channel Punjabi 'ਚ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਜਿੰਨੇ ਦੇਖ ਰਹੇ ਸਰੋਤਿਆਂ ਦਾ, ਉਹਨਾਂ ਦਾ ਵੀ ਅਤੇ ਡੀ ਫਾਈਵ ਇਹਦਾ ਚੈਨਲ ਪੰਜਾਬੀ ਦਾ, ਜਿਹੜਾ ਤੁਸੀਂ ਅੱਜ ਆਏ ਹੋ, ਸਾਨੂੰ ਸਾਰੇ ਸਰੋਤਿਆਂ ਦੇ ਰੂਬਰੂ ਕੀਤਾ। ਸਾਰਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕਿਸ ਤਰ੍ਹਾਂ ਦੇਖਦੇ ਹੋ ਤਿਵਾੜੀ ਸਾਹਿਬ, ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਦਲ ਬਦਲੀਆਂ ਦਾ ਸਿਲਸਿਲਾ ਜਾਰੀ ਹੈ। ਪਿਛਲੇ ਦਿਨੀ ਕਾਂਗਰਸ ਦੇ ਸੰਸਦ ਮੈਂਬਰ Ravneet Bittu ਲੁਧਿਆਣਾ ਤੋਂ ਕਾਂਗਰਸ ਦਾ ਪੱਲਾ ਛੱਡ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲੈਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ ਜੀ, ਜਿਹੜੀ ਇਹ ਨਾ ਦਲ ਬਦਲੀਆਂ ਦਾ ਸਿਲਸਿਲਾ ਜਿਹੜਾ ਚੱਲਦਾ, Ravneet Bittu ਜੀ ਨੇ ਉਹਨਾਂ ਨੇ ਆਪਦੇ ਆਪ ਦੇ ਵਿੱਚ ਬਹੁਤ ਵਧੀਆ ਕੀਤਾ, ਕਿਉਂ ਕਰਕੇ ਉਹਨਾਂ ਨੂੰ ਜਿਹੜੀ ਇਸ ਵਾਰ ਬਿਲਕੁਲ ਵੀ ਵੋਟ ਨਹੀਂ ਸੀ ਪੈਣੀ।
ਹੂੰ
ravneet Bittu ਕੱਲਾ ਜਿਹੜਾ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ, ਕਾਂਗਰਸ ਦਾ ਇੱਕ ਵਰਕਰ ਨਹੀਂ ਉਹਨਾਂ ਦੇ ਨਾਲ ਗਿਆ।
ਹੂੰ
ਮੈਂ ਵਧੀਆ ਇਸ ਕਰਕੇ ਕਹਿਣਾ ਕਿਉਂ ਕਰਕੇ ਉਹ ਕਾਂਗਰਸ ਲਈ ਫਿੱਟੇ ਨਹੀਂ ਸੀ ਬੈਠਦੇ। ਪਹਿਲੇ ਦਿਨ ਤੋਂ, ਕੁਛ ਸਮੇਂ ਤੋਂ ਹੀ ਉਹ ਬੀਜੇਪੀ ਦੀ ਜਿਹੜੀ ਬੋਲੀ ਬੋਲਣ ਲੱਗ ਗਏ ਸੀਗੇ, ਅਤੇ ਜਿਹੜੀ ਬੀਜੇਪੀ ਦੀ ਸਰਕਾਰ ਆ ਜਿਨ੍ਹਾਂ ਨੇ ਉਹਨੂੰ ਇੰਨੀ ਸਿਕਿਉਰਿਟੀ ਦਿੱਤੀ ਸੀ, ਜਿਹੜੀ ਉਹ ਆਪਣੀ ਸਿਕਿਉਰਿਟੀ ਬਚਾਉਣ ਵਾਸਤੇ ਅਤੇ ਕਰਕੇ ਜਿਹੜੇ ਬੰਦੇ ਨਾਲ ਸਮਝ ਲਓ ਵੀ ਸੌ ਬੰਦਾ ਸਿਕਿਉਰਿਟੀ ਦਾ, ਉਹ ਕਿੱਥੇ ਆਮ ਆਮ ਕਿਸੇ ਕਿਸੇ ਨਾ ਵਰਕਰ ਦੀ ਗੱਲ ਨਹੀਂ ਸੁਣ ਸਕਦਾ ਅਤੇ ਨਾ ਉਹਦਾ ਕੰਮ ਕਰ ਸਕਦਾ।
ਹਾਂ ਹੂੰ ਹੂੰ
ਵੀ ਜਿਹੜਾ ਲੀਡਰ ਉਹ ਹੁੰਦਾ ਜਿਹੜਾ ਕਿ ਨਾ ਜ਼ਮੀਨ ਲੈਵਲ 'ਤੇ ਹੁੰਦਾ, ਜ਼ਮੀਨ ਨਾਲ ਜੁੜਿਆ ਹੁੰਦਾ, ਹਰੇਕ ਬੰਦੇ ਨੂੰ ਮਿਲ ਸਕਦਾ ਹੋਵੇ।
ਹੂੰ ਹੂੰ
ਦੇਖੋ, ਜੇ ਉਹੀ ਹਾਲਾਤ ਅੱਜ ਦੇ ਮੁੱਖ ਮੰਤਰੀ ਦੇ ਨੇ, ਉਹ ਵੀ ਹਵਾ 'ਚ ਉੜਿਆ ਫਿਰਦੇ ਨੇ।
ਹੂੰ ਹੂੰ
ਉਹੀ ਹਾਲਾਤ ravneet Bittu ਜੀ ਦੇ ਨੇ।
ਹੂੰ
ਜਿੰਨੇ ਬੰਦੇ ਜਿਹੜੇ ਇਹ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਜਾਂਦੇ ਨੇ, ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਉਹਨਾਂ ਪਾਰਟੀਆਂ ਦੇ ਵਰਕਰਾਂ ਨੇ ਦੇਖਣਾ, ਜਿਹੜੇ ਵੋਟਰ ਨੇ ਉਹਨਾਂ ਨੇ ਦੇਖਣਾ ਵੀ ਕੀ ਆਪਾਂ ਜਿਹੜੇ ਕਿ ਨਾ ਰਲ ਬਦਲੀ ਵਾਲੇ ਨੇ ਇਹਨਾਂ ਨੂੰ ਅਪਣਾਉਣਾ ਜਾਂ ਇਹਨਾਂ ਨੂੰ ਠੁਕਰਾਉਣਾ।
ਹੂੰ ਹੂੰ ਹੂੰ
ਸੌ ਪਰਸੈਂਟ ਲੋਕ ਇਹਨਾਂ ਨੂੰ ਮੂੰਹ ਦੀ ਖਵਾਉਣਗੇ।
ਹੂੰ ਜੇ ਗੱਲ ਕਰੀਏ ravneet Bittu ਉਹਨਾਂ ਦੀ ਤਾਂ ਬੜੀਆਂ ਕੁਰਬਾਨੀਆਂ ਨੇ ਕਾਂਗਰਸ ਪਾਰਟੀ ਦੀਆਂ ਉਹਨਾਂ ਦੇ ਉੱਤੇ। ਚਾਹੇ ਗੱਲ ਕਰ ਲਈਏ ਬੇਅੰਤ ਸਿੰਘ ਉਹਨਾਂ ਦੀ, ਉਹ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਸੀਗੇ, ਦੋ ਵਾਰ ਲੁਧਿਆਣਾ ਤੋਂ ਐਮਪੀ ਵੀ ਜਿੱਤੇ ਨੇ ravneet singh bittu ਹੋਣੀ, ਪਰ ਫਿਰ ਵੀ ਕਾਂਗਰਸ ਨੂੰ ਛੱਡ ਕੇ ਜਾਣਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਲੱਗਦਾ।
ਆਹ ਤੁਸੀਂ ਸਵਾਲ ਬਹੁਤ ਵਧੀਆ ਕੀਤਾ। ਤੁਸੀਂ ਪਹਿਲੇ ਬੰਦੇ ਹੋ ਜਿਨ੍ਹਾਂ ਨੇ ਕਿਹਾ ravneet singh bittu। ਨਹੀਂ, ਹਰ ਇਨਸਾਨ, ਹਰ ਇੱਕ ਵੋਟਰ, ਸ਼ਹਿਰ ਦਾ, ਪਿੰਡ ਦਾ ਵਸਨੀਕ ਦਾ ਅੱਜ ਵੀ ਉਹਨਾਂ ਨੂੰ ਬੇਅੰਤ ਸਿੰਘ ਦਾ ਪੋਤਾ ਕਹਿੰਦਾ।
ਹੂੰ
ਬੇਅੰਤ ਸਿੰਘ ਦਾ ਪੋਤਾ ਤਿੰਨ ਵਾਰੀ ਐਮ ਪੀ ਬਣ ਗਿਆ, ਬੇਅੰਤ ਸਿੰਘ ਦਾ ਪੋਤਾ ਕਾਂਗਰਸ ਛੱਡ ਕੇ ਚਲ ਗਿਆ।
ਹੂੰ
ਉਹ ਬੇਅੰਤ ਸਿੰਘ ਦਾ ਪੋਤਾ, ਸਰਦਾਰ ਬੇਅੰਤ ਸਿੰਘ ਦਾ ਪੋਤਾ ਇਸ ਕਰਕੇ ਕਿਹਾ ਜਾਂਦਾ ਕਿਉਂ ਕਰਕੇ ਉਹਨਾਂ ਨੇ ਆਪਣੇ ਦਾਦੇ ਦੀ ਖੱਟੀ ਖਾਧੀ ਹੈ, ਉਹਨਾਂ ਦੀ ਕਮਾਈ ਕੀਤੀ ਉਹਨਾਂ ਨੇ ਖਾਧੀ ਹੈ।
ਹੂੰ ਹੂੰ
ਆਹ ਦੇਖ ਲਿਓ, ਬੀਜੇਪੀ 'ਚ ਤੁਸੀਂ ਮੇਰੀ ਆਹ ਰਿਕਾਰਡ ਰੱਖ ਲਿਓ, ਨੋਟ ਕਰ ਲਿਓ, ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ। ਪਹਿਲਾਂ ਤਿੰਨ ਵਾਰੀ ਕਾਂਗਰਸ ਨੇ ਬੇਅੰਤ ਸਿੰਘ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ, ਨਾ ਕਿ ravneet Bittu ਨੂੰ।
ਹੂੰ
ਬੇਅੰਤ ਸਿੰਘ ਦੇ ਪਰਿਵਾਰ ਦੀ ਸ਼ੋਭਾ ਕੀਤੀ ਆ ਪੂਰੇ ਪੰਜਾਬ ਦੇ ਵਿੱਚ।
ਹੂੰ
ਉਹਨਾਂ ਦਾ ਕੱਦ ਹਜੇ ਵੀ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਦਾ ਰੁਤਬਾ ਉੱਚਾ ਅਤੇ ਉੱਚਾ ਹੀ ਰਹੂਗਾ।
ਹੂੰ
ਪਰ ਇਹ ਇਹ ਇਨਸਾਨ ਨੇ ਉਹ ਚੀਜ਼ ਦਾ ਗਲਤ ਫਾਇਦਾ ਉਠਾਇਆ। ਇਸ ਬੰਦੇ ਨੂੰ ਇਹ ਲੱਗਣ ਲੱਗ ਗਿਆ ਸੀ ਵੀ ਮੈਂ ravneet Bittu ਜਿੱਤ ਰਿਹਾ, ਪਰ ਨਹੀਂ, ਉਹ ਬੇਅੰਤ ਸਿੰਘ ਦਾ ਪੋਤਾ ਜਿੱਤ ਰਿਹਾ ਸੀਗਾ, ਕਾਂਗਰਸ ਪਾਰਟੀ ਜਿੱਤ ਰਹੀ ਸੀਗੀ।
ਹੂੰ ਹੂੰ ਹੂੰ
ਵੱਡੀ ਕਾਂਗਰਸ ਪਾਰਟੀ ਹੈ, ਫਿਰ ਉਸ ਤੋਂ ਬਾਅਦ ਉਹ ਬੇਅੰਤ ਸਿੰਘ ਜੀ ਦਾ ਪੋਤਾ ਹੋ ਗਿਆ।
ਹੂੰ
ਅਤੇ ਇਸ ਵਾਰ ਤੁਸੀਂ ਨੋਟ ਕਰ ਲਿਓ, ਜੇ ਇਹ ਜਿੱਤ ਗਿਆ ਤਾਂ ਆਪਾਂ ਚੈਨਲ 'ਤੇ ਦੁਬਾਰਾ ਫੇਰ ਬੈਠਾਂਗੇ।
ਹੂੰ
ਇਹ ਇਹਨੂੰ ਜਿੱਤੇ ਨਹੀਂ ਸਕਦਾ ਕੋਈ ਤਾਕਤ ਨਹੀਂ ਬੀਜੇਪੀ।
ਹੂੰ
ਮੋਦੀ ਸਾਹਿਬ ਇਹਦੇ ਵਾਰਡ ਮੁਹੱਲਿਆਂ 'ਚ ਰੈਲੀਆਂ ਕਰ ਲੈਣ ਵੀ ਤਾਂ ਵੀ ਇਹਨੂੰ ਜਿਤਾ ਨਹੀਂ ਸਕਦੇ ਪੰਜਾਬ ਦੇ ਵਿੱਚੋਂ ਕਿਸੇ ਵੀ ਸੀਟ 'ਤੇ।
ਹੂੰ ਹੂੰ।
ਇਹਨਾਂ ਦੇ ਜਾਣ ਦੇ ਨਾਲ, ਬਿੱਟੂ ਉਹਨਾਂ ਦੇ ਜਾਣ ਦੇ ਨਾਲ ਕੀ ਲੱਗਦਾ ਉਹਨਾਂ ਦੇ ਜਿਹੜੇ ਵਰਕਰ ਸੀਗੇ ਜਾਂ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਸੀ, ਉਹ ਵੀ ਕਾਂਗਰਸ ਨੂੰ ਛੱਡ ਸਕਦੇ ਨੇ? ਲੱਗ ਰਿਹਾ ਤੁਹਾਨੂੰ ਕੁਛ ਅਜਿਹਾ?
ਦੇਖੋ ਜੀ, ਬਿੱਟੂ ਨੇ ਇਕੱਲੇ ਨੇ ਪਟਾ ਪਵਾਇਆ, ਕਿਸੇ ਵਰਕਰ ਨੇ ਨਾ ਤਾਂ ਕਿਸੇ ਦਾ ਬਿਆਨ ਆਇਆ।
ਹੂੰ ਹੂੰ
ਮੈਂ ਸੋਸ਼ਲ ਮੀਡੀਆ 'ਤੇ ਤੁਸੀਂ ਵੀ ਦੇਖਿਆ ਹੋਣਾ, ਜਿਹੜੇ ਆਪਾਂ ਨੂੰ ਸੁਣ ਰਹੇ ਨੇ ਲੋਕ ਉਹਨਾਂ ਨੇ ਵੀ ਦੇਖਿਆ ਹੋਣਾ।
ਹੂੰ ਹੂੰ
ਅੰਨੀ ਲੈਂਗੁਏਜ, ਅੰਨੀਆਂ ਮੈਂ ਕਹਿੰਦਾ ਭੱਦਾ ਮਜ਼ਾਕ, ਅੱਧੀਆਂ ਇੰਨਾ ਕੁਛ ਬੋਲ ਰਹੇ ਨੇ ਵੀ ਜਿਹੜਾ ਦੇਖਿਆ ਅਤੇ ਪੜ੍ਹਿਆ ਅਤੇ ਸੁਣਿਆ ਨਹੀਂ ਜਾ ਸਕਦਾ।
ਹੂੰ ਹੂੰ
WhatsApp ਦੇ ਗਰੁੱਪਾਂ 'ਚ, ਫੇਸਬੁੱਕ 'ਚ ਜੋ ਕੁਛ ਹੈਗਾ ਤੁਹਾਡੇ ਸਾਹਮਣੇ ਆ। ਉਹ ਮੈਨੂੰ ਮੈਂ ਤਾਂ ਵੋਟਾਂ ਤਾਂ ਹੁਣੇ ਉਹਨਾਂ ਨੂੰ ਜਿਹੜੀਆਂ ਲੱਗ ਰਹੀਆਂ ਨੇ ਵੀ ਕਹਿੰਦਾ ਜਿਵੇਂ ਕਹਿੰਦਾ ਉਹਨਾਂ ਨੂੰ ਉਹਨਾਂ ਨੂੰ ਕਹਿੰਦਾ ਵੋਟਾਂ ਨਹੀਂ ਪੈਂਦੀਆਂ, ਜਿਵੇਂ ਉਹਨਾਂ ਦੇ ਥੱਪੜ ਪੈਂਦੇ ਹੁੰਦੇ ਨੇ, ਇਸ ਹਿਸਾਬ ਨਾਲ ਲੋਕਾਂ ਦੀ ਲੈਂਗੁਏਜ ਬਹੁਤ ਘਟੀਆ ਸੋਚ ਹੈ।
ਹੂੰ ਹੂੰ ਹੂੰ
ਆਪਣੀ ਪਾਰਟੀ ਦਾ ਦਾਮਨ ਕਦੇ ਵੀ ਨਹੀਂ ਛੱਡਣਾ ਚਾਹੀਦਾ। ਇਹ ਤਾਂ ਲੋਕਾਂ ਦੀ ਬਹੁਤ ਗੰਦੀ ਸੋਚ ਹੈ। ਹਰ ਇੱਕ ਵੋਟਰ ਦਾ ਵੀ ਜਿਹੜਾ ਮਨ ਇਹਨਾਂ ਲੀਡਰਾਂ ਤੋਂ ਅੱਕਿਆ ਪਿਆ। ਸੋ ਇਹੋ ਜਿਹੇ ਲੀਡਰਾਂ ਨੂੰ ਜਿਹੜੀ ਘਟੀਆ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ।
ਹੂੰ
ਐਮ ਪੀ ਨੇ ਅਹੁਦੇ ਰੁਤਬੇ ਆਉਂਦੇ ਜਾਂਦੇ ਰਹਿਣੇ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ।
ਹੂੰ ਹੂੰ
ਅੰਨਾ ਵੀ ਡਿੱਗ ਨਹੀਂ ਜਾਣਾ ਚਾਹੀਦਾ ਵੀ ਜਿੱਥੇ ਹੋ ਛਾਲ ਮਾਰ ਕੇ ਚੱਲ ਜਾਓ, ਜਿੱਧਰ ਨੂੰ ਆਪਣੇ ਦੇਖੋ ਵੀ ਉਹਦੀ ਥਾਲੀ 'ਚ ਲੱਡੂ ਵੱਡਾ, ਜਿਵੇਂ ਸਿਆਣੇ ਕਹਿੰਦੇ ਸੀਗੇ, ਉੱਧਰ ਨੂੰ ਇਹ ਛਾਲਾਂ ਮਾਰ ਕੇ ਭੱਜ ਲਓ।
ਹੂੰ
ਤਾਂ ਇਹ ਜਿਹੜੀ ਬਹੁਤ ਯਾਨੀ ਗੰਦੀ ਕਿਸਮ ਦੀ ਰਾਜਨੀਤੀ ਹੈ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਛੱਡ ਕੇ ਜਾਣਾ, ਪਿਛਲੇ ਦਿਨੀ ਥੋੜ੍ਹੇ ਕੁ ਸਮੇਂ ਦੀ ਗੱਲ ਕਰ ਲਈਏ ਤਾਂ ਜਿਹੜੇ ਜੀਪੀ ਨੇ ਬੱਸੀ ਪਠਾਣਾ ਤੋਂ ਵਿਧਾਇਕ ਵੀ ਰਹਿ ਚੁੱਕੇ ਸੀਗੇ ਕਾਂਗਰਸ ਦੇ, ਉਹਨਾਂ ਨੇ ਵੀ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿੱਤਾ ਸੀ, ਪਰ ਹੁਣ ਆਮ ਆਦਮੀ ਪਾਰਟੀ ਨੇ ਫਤਿਹਗੜ੍ਹ ਹਲਕੇ ਤੋਂ ਉਹਨਾਂ ਨੂੰ ਟਿਕਟ ਵੀ ਦੇ ਦਿੱਤੀ ਹੈ। ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਲੱਗਦਾ ਕਿ ਕਾਂਗਰਸ ਨੂੰ ਫਰਕ ਪਊਗਾ, ਬੜੇ ਜ਼ਿਆਦਾ ਲੀਡਰ ਕਾਂਗਰਸ ਦੇ ਛੱਡ ਕੇ ਜਾ ਚੁੱਕੇ ਨੇ ਕਾਂਗਰਸ ਪਾਰਟੀ। ਕੀ ਕਾਂਗਰਸ ਪਾਰਟੀ ਦੇ ਵਿੱਚ ਕੋਈ ਕਮੀ ਹੈ ਜਿਸ ਕਰਕੇ ਵਜ੍ਹਾ ਲੱਗਦੀ ਹੈ ਤੁਹਾਨੂੰ ਕਿ ਛੱਡੀ ਛੱਡਣ ਦੀ?
ਦੇਖੋ ਜੀ, ਮੈਂ ਬਹੁਤ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਹਾਂ।
ਹੂੰ
ਕਾਂਗਰਸ ਪਾਰਟੀ ਇੱਕ ਬਹੁਤ ਤਕੜਾ ਸਮੁੰਦਰ ਹੈ।
ਹੂੰ
ਅਸੀਂ ਹਰ ਇੱਕ ਪਾਰਟੀ ਨੂੰ ਜਿਹੜੇ ਲੀਡਰ ਨੇ ਸਾਡੇ ਦਿੱਤੇ ਹੋਏ ਨੇ, ਚਾਹੇ ਉਹ ਬੀਜੇਪੀ ਲਾ ਲਓ, ਚਾਹੇ ਆਮ ਆਦਮੀ ਪਾਰਟੀ ਲਾ ਲਓ।
ਹੂੰ
ਤੁਸੀਂ ਆਮ ਆਦਮੀ ਪਾਰਟੀ ਦਾ ਦੇਖੋ ਕਿੱਡੀ ਹਾਸੋਹੀਣ ਗੱਲ ਹੈ, ਦੋ ਸਾਲ ਹੋ ਗਏ ਉਹਨਾਂ ਨੂੰ ਸੱਤਾ ਦੇ ਵਿੱਚ ਆਇਆਂ ਨੂੰ, ਉਹਨਾਂ ਤੋਂ ਕੋਈ ਆਪਦਾ ਲੀਡਰ ਨਹੀਂ ਐਮ ਪੀ ਲਈ ਵਾਸਤੇ ਤਿਆਰ ਹੋਇਆ।
ਹੂੰ ਹੂੰ
ਉਹਨਾਂ ਨੇ ਦੋ ਜਾਂ ਤਿੰਨ ਬੰਦੇ ਤਾਂ ਕਾਂਗਰਸ ਤੋਂ ਲਏ, ਰਿੰਕੂ ਵੀ ਕਾਂਗਰਸ ਚੋਂ ਗਿਆ, ਰਾਜ ਕੁਮਾਰ ਚੰਬੇਵਾਲ ਉਹ ਕਾਂਗਰਸ ਚੋਂ, ਜੀ ਪੀ ਕਾਂਗਰਸ ਚੋਂ, ਠੀਕ ਆ, ਇਹ ਲਏ ਨੇ।
ਹੂੰ ਹੂੰ
ਬਾਕੀ ਪੰਜ ਉਹਨਾਂ ਨੇ ਆਪਣੇ ਮੰਤਰੀ ਜਿਹੜੇ ਕੀਤੇ ਨੇ ਡਿਕਲੇਅਰ। ਹਜੇ ਇਹ ਨਹੀਂ ਪਤਾ ਵੀ ਉਹਨਾਂ ਚੋਂ ਵੀ ਕਈਆਂ ਦੇ ਨਾਂ ਵਾਪਸ ਹੋ ਜਾਣ, ਉਹ ਕਿਸੇ ਪਾਸੇ ਨੂੰ ਸ਼ਾਮਲ ਹੋ ਜਾਣ।
ਹੂੰ ਹੂੰ
ਆਮ ਆਦਮੀ ਪਾਰਟੀ ਤਾਂ ਜਿਹੜੀ ਖਤਮ ਹੋ ਗਈ, ਇਹਦੇ ਇਹਦਾ ਤਾਂ ਜਿਹੜਾ ਖਿਲਾਰਾ ਪੈ ਗਿਆ।
ਹੂੰ
ਜਿਹੜੀ ਕਾਂਗਰਸ ਪਾਰਟੀ ਹੈ ਇਹ ਤਾਂ ਸਮੁੰਦਰ ਹੈ।
ਹੂੰ
ਜੇ ਇੱਕ ਕੈਂਡੀਡੇਟ ਕਿਸੇ ਪਾਸੇ ਚੱਲ ਵੀ ਜਾਂਦਾ ਕਿਸੇ ਪਾਰਟੀ 'ਚ, ਦੂਜੇ ਪਾਸੇ ਦਸ ਖੜ੍ਹੇ ਹੁੰਦੇ ਨੇ ਹੋਰ।
ਹੂੰ
ਕਾਂਗਰਸ ਪਾਰਟੀ ਕੋਲ ਤਾਂ ਇੰਨੇ ਕੈਂਡੀਡੇਟ ਨੇ, ਸਾਡੇ ਤਾਂ ਹਜੇ ਵੀ ਬਹੁਤ ਕੰਪੀਟੀਸ਼ਨ ਆ।
ਹੂੰ
ਇਸੇ ਕਰਕੇ ਸਾਡੀਆਂ ਜਿਹੜੀਆਂ ਜਿਹੜੀਆਂ ਉਹਨਾਂ ਨੂੰ ਕਹਿੰਦਾ ਟਿਕਟਾਂ ਦੀ ਵੰਡ ਹੈ ਡਿਕਲੇਅਰ ਕਰਨ ਦੀ, ਉਹ ਲੇਟ ਹੋ ਜਾਂਦੀ, ਅਸੀਂ ਕਨਫਿਊਜ਼ ਹੋ ਜਾਂਦੇ ਹਾਂ।
ਹੂੰ
ਸਾਰੇ ਕੈਂਡੀਡੇਟ ਬੜੇ ਸਟਰੋਂਗ ਹੁੰਦੇ ਨੇ, ਸਾਰੇ ਉਹ ਕਹਿੰਦਾ ਜਿੱਤਣ ਦੀ ਸਮਰੱਥਾ ਰੱਖਦੇ ਨੇ, ਸਾਨੂੰ ਕੋਈ ਦਿੱਕਤ ਨਹੀਂ ਹੁੰਦੀ। ravneet ਬਿੱਟੂ ਚੱਲ ਗਿਆ ਉੱਥੇ, ਮੈਨੂੰ ਮੈਂ ਤਾਂ ਸਾਡੇ ਕਹਿੰਦਾ ਦਸ ਕੈਂਡੀਡੇਟ ਲੋਕ ਸਭਾ ਲਈ ਰੈਡੀ ਖੜ੍ਹੇ ਨੇ, ਜਿਹੜੇ ਪੂਰੇ ਕੰਪੀਟੀਸ਼ਨ ਦੇਣ ਲਈ, ਯੁੱਧ ਲਈ ਹਰ ਟਾਈਮ ਜਿਹੜੇ ਕਾਂਗਰਸ ਪਾਰਟੀ ਲੜਨ ਲਈ ਜਿਹੜੀ ਰੈਡੀ ਦੀ ਰੈਡੀ ਖੜ੍ਹੀ ਹੁੰਦੀ।
ਹੂੰ ਹੂੰ ਕੀ ਲੱਗਦਾ ਤੁਹਾਨੂੰ ਕਿ ਜਿਵੇਂ ਲੋਕ ਸਭਾ ਚੋਣਾਂ ਵੀ ਨਜ਼ਦੀਕ ਨੇ, ਜੇ ਗੱਲ ਕਰੀਏ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਦੀ, ਉਹ ਵੀ ਇੱਕ ਯੂਥ ਨੇ, ਯੂਥ ਚਿਹਰਾ ਹੈ, ਯੂਥ ਬੜਾ ਜੁੜਿਆ ਹੋਇਆ ਉਹਨਾਂ ਦੇ ਨਾਲ ਵੀ, ਕੀ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਕੋਈ ਕਮੀਆਂ ਲੱਗਦੀਆਂ ਨੇ ਤਾਂ ਕਰਕੇ ਕਾਂਗਰਸ ਪਾਰਟੀ ਨੂੰ ਛੱਡਿਆ ਜਾ ਰਿਹਾ?
ਰਾਜਾ ਵੜਿੰਗ ਜੀ ਬੜੇ ਸੂਝਵਾਨ ਅਤੇ ਸੁਲਝੇ ਹੋਏ ਲੀਡਰ ਨੇ, ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਕੋਈ ਵੀ ਕਮੀ ਨਹੀਂ।
ਹੂੰ
ਇਹ ਤਾਂ ਕਈਆਂ ਦੇ ਖੂਨ ਦੇ ਵਿੱਚ ਕਮੀ ਹੁੰਦੀ ਆ, ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਵੀ ਕੋਈ ਕਮੀ ਨਹੀਂ ਗੀ।
ਹੂੰ
ਉਹਨਾਂ ਨੇ ਤਾਂ ਕਾਂਗਰਸ ਦੇ ਵਿੱਚ ਅੰਨੀ ਜਾਨ ਪਾਤੀ, ਕਾਂਗਰਸ ਘਰ ਘਰ ਵਾੜਤੀ ਉਹਨਾਂ ਨੇ।
ਹੂੰ
ਰਾਜਾ ਵੜਿੰਗ ਜੀ ਨੇ ਘਰ ਘਰ ਕਾਂਗਰਸ ਵਾੜਤੀ। ਜਿਸ ਤਰ੍ਹਾਂ ਉਹਨਾਂ ਨੇ ਬੂਥ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ ਉਹਨਾਂ ਨੇ ਕਾਂਗਰਸ ਦੇ ਹਰ ਇੱਕ ਵਰਕਰ ਦੀ, ਹਰ ਇੱਕ ਲੀਡਰ ਦੀ ਆਪ ਨੇੜੇ ਹੋ ਕੇ ਗੱਲ ਸੁਣੀ ਆ, ਹਰ ਇੱਕ ਬੰਦੇ ਨੂੰ ਜਾਣਦੇ ਨੇ। ਹੁਣ ਜਿੰਨੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਬਲਾਕ ਪ੍ਰਧਾਨ, ਹਰ ਇੱਕ ਨਾ ਇੱਕ ਨਾ ਟੇਬਲ ਦੇ ਸਾਹਮਣੇ ਬਹਿ ਕੇ ਇਕੱਲੇ ਇਕੱਲੇ ਨਾਲ ਮੀਟਿੰਗ ਕਰਦੇ ਨੇ, ਇਕੱਲੇ ਇਕੱਲੇ ਤੋਂ ਬਲਾਕ ਬਾਰੇ ਜਾਣਕਾਰੀ ਲੈਂਦੇ ਨੇ।
ਹੂੰ ਹੂੰ ਹੂੰ
ਹਰ ਇੱਕ ਬੰਦੇ ਨੇ, ਉਸ ਇਨਸਾਨ ਨੇ ਤਾਂ ਕਾਂਗਰਸ ਅੱਡੀ ਖੜ੍ਹੀ ਕਰਤੀ। ਉਸੇ ਦਾ ਰਿਜ਼ਲਟ ਹੈ ਵੀ ਜਿਹੜੇ ਅੱਜ ਦੇ ਸਰਵੇ ਉਹ ਕਾਂਗਰਸ ਪਾਰਟੀ ਦੇ ਹੱਕ 'ਚ ਆਉਂਦੇ ਨੇ।
ਹੂੰ ਹੂੰ ਹੂੰ
ਇੱਕ ਇਹ ਇੱਕ ਨਾ ਉਹਦੀ ਉਹ ਦੇਣ ਹੁੰਦੀ ਹੈ ਪ੍ਰਧਾਨ ਦੀ।
ਹੂੰ
ਫਿਰ ਵੀ ਕਿਸੇ ਨੂੰ ਕੋਈ ਆਪਣੇ ਦਬਾਅ ਹੋਣ, ਆਪਣੇ ਸਵਾਰਥ ਵਾਸਤੇ ਵੀ ਕਹਿੰਦਾ ਧੱਕੇ ਨਾਲ ਪਾਰਟੀਆਂ ਛੱਡ ਛੱਡ ਜਾਈਆਂ, ਉਹਨਾਂ ਦਾ ਆਪਦਾ ਨਿੱਜੀ ਸਵਾਰਥ ਆ ਕੋਈ, ਉਹਨਾਂ ਨੂੰ ਜਿੱਤ ਹਾਰ ਤੱਕ ਕੋਈ ਮਤਲਬ ਨਹੀਂ ਗਾ, ਉਹਨਾਂ ਦਾ ਆਪਦਾ ਨਿੱਜੀ ਸਵਾਰਥ ਆ, ਇਸ ਕਰਕੇ ਪਾਰਟੀ ਛੱਡ ਕੇ ਜਾਂਦੇ ਨੇ।
ਹੂੰ ਹੂੰ
ਜਿਹੜੇ ਸਹੀ ਸੱਚੇ ਅਤੇ ਸੁੱਚੇ ਕਾਂਗਰਸੀ ਨੇ ਉਹ ਚੱਟਾਨ ਵਾਂਗ ਖੜ੍ਹੇ ਨੇ, ਉਹ ਕਾਂਗਰਸ ਨਾਲ ਖੜ੍ਹੇ ਰਹਿਣਗੇ।
ਹੂੰ
ਮੈਂ ਪਹਿਲਾਂ ਵੀ ਕਿਹਾ ਕਾਂਗਰਸ ਬਹੁਤ ਤਕੜਾ ਸਮੁੰਦਰ ਹੈ, ਜੇ ਇੱਕ ਬੰਦਾ ਜਾਂਦਾ ਤਾਂ ਦਸ ਬੰਦੇ ਹੋਰ ਲੀਡਰ ਉੱਥੇ ਪੈਦਾ ਹੁੰਦੇ ਨੇ ਕਾਂਗਰਸ ਦੇ।
ਹੂੰ। ਇਹ ਵੀ ਚਰਚਾਵਾਂ ਬੜੀਆਂ ਚੱਲ ਰਹੀਆਂ ਸੋਸ਼ਲ ਮੀਡੀਆ ਤੇ ਕਿ ਹੋਰ ਵੀ ਕਈ ਅਜਿਹੇ ਚਿਹਰੇ ਨੇ ਜਿਹੜੇ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਸਕਦੇ ਨੇ ਆਉਣ ਵਾਲੇ ਦਿਨਾਂ 'ਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ।
ਮੈਂ ਕਹਿੰਦਾ ਕਾਂਗਰਸ ਪਾਰਟੀ ਤਾਂ ਬਹੁਤ ਵੱਡਾ ਸਮੁੰਦਰ ਹੈ, ਜੇ ਚਾਰ ਜਾਂਦੇ ਨੇ, ਮੈਂ ਕਿਹਾ ਵੀ ਦਸ ਵੀਹ ਸੌ ਜਾਣੇ ਹੋਰ ਖੜ੍ਹੇ ਹੋ ਜਾਂਦੇ ਨੇ।
ਹੂੰ ਹੂੰ
ਹਰੇਕ ਹਲਕਿਆਂ ਦੇ ਵਿੱਚ, ਚਾਹੇ ਐਮ ਐਲ ਏ ਦੇ ਕੈਂਡੀਡੇਟ ਦੀ ਹੋਵੇ, ਚਾਹੇ ਲੋਕ ਸਭਾ ਦੇ ਕੈਂਡੀਡੇਟ ਦੀ ਗੱਲ ਹੋਵੇ, ਚਾਹੇ ਬਲਾਕ ਸੰਮਤੀ ਦੇ ਕੈਂਡੀਡੇਟਾਂ ਦੀ ਗੱਲ, ਚਾਹੇ ਪਿੰਡਾਂ ਦੇ ਸਰਪੰਚੀਆਂ ਦੀ ਗੱਲ ਹੋਵੇ, ਤਾਂ ਸਾਡੇ ਕੋਲ ਦਸ ਦਸ ਗਿਆਰਾਂ ਗਿਆਰਾਂ ਬੰਦੇ ਨੇ।
ਹੂੰ ਹੂੰ
ਜਿਹੜੇ ਬੰਦੇ ਜਾਂਦੇ ਨੇ ਉਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਉਹਨਾਂ ਨੂੰ ਪਾਰਟੀ ਤੱਕ ਚਾਹੇ ਉਹ ਕਿਸੇ ਪਾਰਟੀ 'ਚ ਚਲੇ ਗਏ, ਉਹਨਾਂ ਨੇ ਰਹਿਣਾ ਸਕੇ ਬੀਜੇਪੀ ਦੇ ਵੀ ਨਹੀਂ ਗੇ, ਉਹਨਾਂ ਨੇ ਰਹਿਣਾ ਸਕੇ ਆਮ ਆਦਮੀ ਪਾਰਟੀ ਦੇ ਵੀ ਨਹੀਂ ਗੇ, ਜਿਹੜੇ ਕਾਂਗਰਸ ਦੇ ਸਕੇ ਨਹੀਂ ਹੋਵੇ।
ਹੂੰ ਹੂੰ ਹੂੰ
ਇੱਕ ਕਾਂਗਰਸ ਇਹੋ ਜਿਹੀ ਪਾਰਟੀ ਆ ਜਿਹੜੀ ਹਰ ਧਰਮ, ਹਰ ਹਰ ਵਰਗ ਨੂੰ ਪੂਰੀ ਫੁੱਲ ਮਾਨਤਾ ਦਿੰਦੀ, ਚਾਹੇ ਉਹ ਐਸ ਸੀ ਵਰਗ ਹੈ, ਚਾਹੇ ਬੀ ਸੀ ਵਰਗ ਹੈ, ਚਾਹੇ ਉਹ ਜਰਨਲ ਵਰਗ ਹੈ, ਚਾਹੇ ਮਹਾਜਨ ਨੇ, ਚਾਹੇ ਖੱਤਰੀ ਨੇ, ਚਾਹੇ ਜੱਟ ਸਿੱਖ ਨੇ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਇੱਕ ਕਾਂਗਰਸ ਪਾਰਟੀ ਹੈ।
ਹੂੰ
ਜਿਹੜਾ ਬੰਦਾ ਇਸ ਪਾਰਟੀ ਦੇ ਵਿੱਚ ਨਹੀਂ ਰਹਿ ਸਕਦਾ ਉਹ ਤਾਂ ਕਿਸੇ ਪਾਰਟੀ 'ਚ ਵੀ ਨਹੀਂ ਰਹਿ ਸਕਦਾ, ਉਹਨਾਂ ਦਾ ਵਜੂਦ ਨਹੀਂ ਕਿਸੇ ਪਾਰਟੀ 'ਚ, ਉਹਨਾਂ ਨੇ ਰਹਿਣਾ ਉੱਥੇ ਵੀ ਨਹੀਂ।
ਹੂੰ
ਹੁਣ ਰਿੰਕੂ ਦਾ ਹੀ ਦੇਖ ਲਓ ਤੁਸੀਂ, ਉਹ ਕਾਂਗਰਸ 'ਚੋਂ ਗਿਆ, ਆਪ 'ਚ ਆ ਗਿਆ, ਆਪ 'ਚੋਂ ਗਿਆ ਅਤੇ ਬੀਜੇਪੀ 'ਚ ਚਲ ਗਿਆ।
ਹੂੰ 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 ਹੂੰ।
ਇਹਨਾਂ ਦਾ ਕੋਈ ਵਜੂਦ ਨਹੀਂ, ਇਹ ਤਾਂ ਲੀਡਰਸ਼ਿਪ ਖਤਮ।
ਕੀ ਕੀ ਲੱਗਦਾ ਹੈ ਕਿ ਜਿਹੜੇ ਇੱਕ ਆਮ ਆਦਮੀ ਪਾਰਟੀ ਦਾ ਜਲੰਧਰ ਤੋਂ ਵਿਧਾਇਕ ਸ਼ੀਤਲ ਤੇ ਉਹਨਾਂ ਦੇ ਨਾਲ ਐਮਪੀ ਜਿਹੜੇ ਨੇ ਜਲੰਧਰ ਤੋਂ, ਇੱਕ ਵਾਰੀ ਜਿੱਤ ਵੀ ਚੁੱਕੇ ਸੀਗੇ, ਐਮਪੀ ਬਣੇ ਹੋਏ ਸੀ, ਫਿਰ ਦੁਬਾਰਾ ਤੋਂ ਵੀ ਟਿਕਟ ਦੇ ਦਿੱਤੀ ਸੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਲਈ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋ ਗਏ।
ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਅਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਉਹ ਸਾਡੇ ਕੰਨੀ ਵੋਟਾਂ ਉਹ ਉਸੇ ਤਰ੍ਹਾਂ ਰਹਿਣਗੀਆਂ ਅਤੇ ਬੀਜੇਪੀ ਵਾਲੀ ਵੋਟ ਵੀ ਲੈ ਲੈਣ।
ਹੂੰ ਹੂੰ
ਇਹ ਅਨਪੜ੍ਹਾਂ ਵਾਲੀ ਕੈਲਕੂਲੇਸ਼ਨ ਕਰਕੇ ਇਹ ਆਪਦੇ ਆਪ ਨੂੰ ਐਮ ਪੀ ਡਿਕਲੇਅਰ ਕਰੀ ਬੈਠੇ ਨੇ।
ਹੂੰ
ਪਰ ਹੁਣ ਦੇਖਣਾ ਇਹ, ਨਾ ਤਾਂ ਵੋਟ ਉਹਨਾਂ ਕੋਲ ਬੀਜੇਪੀ ਵਾਲਿਆਂ ਦੀ ਰਹਿਣੀ ਹੈ ਅਤੇ ਨਾ ਉਹਨਾਂ ਕੋਲ ਆਮ ਆਦਮੀ ਪਾਰਟੀ ਦੀ ਵੋਟ ਰਹਿਣੀ ਹੈ, ਅਤੇ ਕਾਂਗਰਸ ਨੇ ਤਾਂ ਇਹ ਲੋਕਾਂ ਨੂੰ ਵੋਟ ਪਾਉਣੀ ਹੋ ਗਈ ਹੈ।
ਹੂੰ
ਕਾਂਗਰਸ ਦਾ ਤਾਂ ਵੋਟਰ ਵੀ ਬੜਾ ਸੂਝਵਾਨ ਹੈ, ਉਹ ਵੀ ਕਹਿੰਦਾ ਦੇਖ ਲੈਂਦਾ ਇਹ ਬੰਦਾ ਪਾਰਟੀਆਂ ਛੱਡ ਗਿਆ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਤਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਇਹਨਾਂ ਲੋਕਾਂ ਦੇ ਪਾਥੀਆਂ ਮਾਰਿਆ ਕਰਨੀਆਂ ਨੇ ਵੀ ਜਿਹੜਾ ਦੋ ਦੋ ਤਿੰਨ ਤਿੰਨ ਪਾਰਟੀਆਂ ਛੱਡ ਕੇ ਆਏ ਨੇ, ਸਿਰਫ ਇਹ ਆਪਣੀਆਂ ਕੁਰਸੀਆਂ ਵਾਸਤੇ, ਆਪਦੀ ਇਹ ਜਿਹੜੇ ਜਿਵੇਂ ਕਹਿੰਦਾ ਸੱਤਾ ਦੀ ਭੁੱਖ ਵਾਸਤੇ ਛੱਡ ਦਿੰਦੇ ਨੇ, ਪਰ ਲੋਕਾਂ ਦੀਆਂ ਭਾਵਨਾ ਦੇ ਨਾਲ ਇਹੋ ਜਿਹਾ ਖਿਲਵਾੜ ਕਰਦੇ ਨੇ।
ਹੂੰ ਹੂੰ ਹੂੰ
ਉਹ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਾਰਟੀਆਂ ਛੱਡ ਚੁੱਕੇ ਲੀਡਰ ਨੇ, ਇਹਨਾਂ ਨੂੰ ਬੜਾ ਮਹਿੰਗਾ ਪੈਣਾ।
ਹੂੰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਦਾ ਵੀ ਇੱਕ ਬਿਆਨ ਆਉਂਦਾ ਕਿ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਪਰ ਇਹਨਾਂ ਦਾ ਤਾਂ ਕੋਈ ਸਟੈਂਡ ਹੀ ਨਹੀਂ ਹੈਗਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਬਿਲਕੁਲ ਵੀ ਮੈਂ ਖੁਦ ਇਹ ਗੱਲ ਕਹਿਣਾ, ਮੇਰਾ ਆਪ ਦਾ ਐਕਸਪੀਰੀਅੰਸ ਹੈ।
ਹੂੰ
ਸਾਡੇ ਘਰ ਇੱਕ ਸਾਈਕਲ ਖੜ੍ਹਾ ਮੇਰੇ ਫਾਦਰ ਸਾਹਿਬ ਦਾ, ਉਹ ਸਾਰਾ ਹੀ ਸਾਈਕਲ ਗਲ ਚੁੱਕਿਆ, ਪਰ ਅੱਜ ਵੀ ਉਹ ਸਟੈਂਡ 'ਤੇ ਖੜ੍ਹਾ।
ਹੂੰ ਹੂੰ ਹੂੰ
ਬਾਕੀ ਸਾਈਕਲ ਦਾ ਸਟੈਂਡ ਹੁੰਦਾ। ਚੰਨੀ ਸਾਹਿਬ ਦੀ ਗੱਲ ਦੇ ਵਿੱਚ ਦਮ ਹੈ। ਮੈਂ ਆਪਣੇ ਕਹਿੰਦਾ ਕਿੰਨਾ ਕੁਛ ਹੋਇਆ ਚੰਨੀ ਸਾਹਿਬ ਨਾਲ, ਲੋਕਾਂ ਨੇ ਵੋਟਰਾਂ ਨੇ ਬਿਲਕੁਲ ਹਰਾ ਤੇ ਫਿਰ ਉਹ ਕਾਂਗਰਸ ਪਾਰਟੀ ਲਈ ਚਟਾਨ ਵਾਂਗ ਖੜ੍ਹੇ ਨੇ।
ਹੂੰ ਹੂੰ
ਮੁੱਖ ਮੰਤਰੀ ਵੀ ਰਹਿ ਲਏ, ਅੱਜ ਉਹ ਐਮ ਐਲ ਏ ਵੀ ਹੈ ਨਹੀਂ, ਪਰ ਖੜ੍ਹੇ ਤਾਂ ਕਾਂਗਰਸ ਪਾਰਟੀ ਦੇ ਵਿੱਚ ਨੇ।
ਹੂੰ ਹੂੰ
ਜਿੱਦਣ ਮੁੱਖ ਮੰਤਰੀ ਸੀਗੇ ਉੱਦਣ ਵੀ ਕਾਂਗਰਸ ਪਾਰਟੀ ਦੇ ਸੀ ਅਤੇ ਕਾਂਗਰਸ ਪਾਰਟੀ ਵੀ ਉਹਨਾਂ ਦਾ ਪੂਰਾ ਮਾਣ ਮਾਣ ਸਤਿਕਾਰ ਕਰਦੀ ਹੈ।
ਹੂੰ
ਜੇ ਅੱਜ ਆਮ ਆਦਮੀ ਪਾਰਟੀ ਵਾਲੇ ਕਹਿਣ ਤੁਸੀਂ ਸਾਡੇ 'ਚ ਆਇਓ, ਤੁਹਾਨੂੰ ਮੁੱਖ ਮੰਤਰੀ ਬਣਾ ਲੈਂਦੇ ਹਾਂ, ਪਰ ਪਾਰਟੀ ਦਾ ਐਕਸਪੈਕਟ ਕਰ ਲੂ, ਲੋਕਾਂ ਨੇ ਨਹੀਂ ਕਹਿਣਾ ਐਕਸਪੈਕਟ।
ਹੂੰ ਹੂੰ
ਚੰਨੀ ਸਾਹਿਬ ਵਰਗੇ ਸਟੈਂਡ ਵਾਲੇ ਬੰਦੇ ਹੀ ਪਾਰਟੀ ਨੂੰ ਬਚਾਈ ਬੈਠੇ ਨੇ।
ਹੂੰ
ਰਾਜੇ ਵੜਿੰਗ ਸਾਹਿਬ ਵਰਗੇ ਅਤੇ ਪ੍ਰਤਾਪ ਸਿੰਘ ਬਾਜਵੇ ਵਰਗੇ ਸਾਰੇ ਜਿਹੜੇ ਸਾਡੇ ਓਪੋਜੀਸ਼ਨ ਦੇ ਲੀਡਰ ਨੇ, ਸਾਰੀ ਪਾਰਟੀ ਨੂੰ ਸਾਡੇ ਹਲਕੇ ਦੇ ਰੁਪਿੰਦਰ ਸਿੰਘ ਰਾਜਾ ਗਿੱਲ ਜੀ, ਗੁਰਕੀਰਤ ਕੋਟਲੀ ਜੀ, ਲੱਖਾ ਪੈਲ ਜੀ, ਬੜੇ ਵਧੀਆ ਸੂਝਵਾਨ ਲੀਡਰ ਸਾਨੂੰ ਮਿਲੇ ਹੋਏ ਨੇ, ਜਿਨ੍ਹਾਂ ਦਾ ਤੁਸੀਂ ਇਤਿਹਾਸ ਚੱਕ ਕੇ ਇੱਕ ਨਾ ਦੇਖ ਲਓ।
ਹੂੰ ਹੂੰ
ਅੱਜ ਵੀ ਲੋਕਾਂ ਨੂੰ ਚਾਹੀਦਾ ਜਦ ਤੁਹਾਡੇ ਕੋਲ ਵੋਟ ਮੰਗਣ ਆਉਣ, ਪਹਿਲਾਂ ਉਹਦਾ ਇਤਿਹਾਸ ਖੋਲ੍ਹੋ ਵੀ ਕੀ ਇਹ ਬੰਦੇ ਨੇ ਕਿੰਨੀ ਵਾਰ ਪਾਰਟੀ ਛੱਡੀ ਹੈ, ਕੀ ਇਹਨੇ ਕਦੇ ਪਾਰਟੀ ਛੱਡੀ ਤਾਂ ਨਹੀਂ।
ਹੂੰ ਹੂੰ
ਜਿਸ ਬੰਦੇ ਨੇ ਕਿਸੇ ਨੇ ਪਾਰਟੀ ਨਹੀਂ ਛੱਡੀ ਤਾਂ ਉਹਨੂੰ ਵੋਟ ਜਿਹੜੀ ਠਾਹ ਪਾ ਦਿਓ, ਉਹ ਤੁਹਾਡੀ ਨਬਜ਼ ਪਛਾਣੇਗਾ, ਤੁਹਾਡੇ ਤੁਹਾਡੇ ਨਾਲ ਹਰ ਟਾਈਮ ਖੜ੍ਹੇ।
ਹੂੰ ਤਾਂ ਬਿਲਕੁਲ ਜੀ, ਗੱਲਬਾਤ ਕੀਤੀ ਹੈ ਅਸੀਂ Parminder Tiwari ਉਹਨਾਂ ਦੇ ਨਾਲ, ਜੋ ਕਿ ਬਲਾਕ ਕਾਂਗਰਸ ਕਮੇਟੀ ਮਾਛੀਵਾੜਾ ਦੇ ਪ੍ਰਧਾਨ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਪਾਰਟੀਆਂ ਛੱਡ ਕੇ ਦਲ ਬਦਲੀਆਂ ਕਰ ਰਹੇ ਨੇ, ਕਦੇ ਕਾਂਗਰਸ ਦੇ ਵਿੱਚ, ਕਦੇ ਆਮ ਆਦਮੀ ਪਾਰਟੀ ਤੇ ਕਦੇ ਬੀਜੇਪੀ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਲੋਕਾਂ ਨੇ ਸਿਰੇ ਤੋਂ ਨਕਾਰ ਦੇਣਾ ਹੈ। ਲੋਕਾਂ ਨੇ ਇਹ ਚੀਜ਼ ਦੇਖਣੀ ਹੈ ਕਿ ਇਹ ਕਿੰਨੀਆਂ ਪਾਰਟੀਆਂ ਪਹਿਲਾਂ ਛੱਡ ਕੇ ਆ ਚੁੱਕੇ ਨੇ। ਇਹ ਆਪਣੀ ਕੁਰਸੀ ਨੂੰ ਲੈ ਕੇ ਕੁਰਸੀ ਦੇ ਪਿੱਛੇ ਭੱਜਦੇ ਫਿਰਦੇ ਨੇ, ਤਾਂ ਪਾਰਟੀਆਂ ਬਦਲ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਹੋਰ ਕੋਈ ਚਿਹਰਾ ਕਾਂਗਰਸ ਪਾਰਟੀ ਦਾ ਕੀ ਕਾਂਗਰਸ ਪਾਰਟੀ ਨੂੰ ਛੱਡ ਕੇ ਜਾਂਦਾ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਂ ਨਹੀਂ ਜਾਂਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।